ਵਾਧੂ ਘਾਟੂ ਬਚਨ ਨਹੀਂ ਵੀ ਉੱਥੇ ਪੜਾਅ ਹੀ ਲਾਣਾ, ਵੀ ਨਾਮ ਜਪਣਾ, 3 ਦਿਨ ਅਖੰਡ ਪਾਠ ਸਾਹਿਬ ਦੀ ਸੇਵਾ ਹੋਈ, ਨਿਤਨੇਮ ਹੋਇਆ, ਮਹੱਲਾ ਕੱਢਿਆ ਤੇ ਅੱਗੋਂ ਆਪਣਾ ਦਲ ਅੱਗੇ ਪੜਾਅ ਕਰਦਾ ਹੈ। ਪਰ ਉਹਨਾਂ ਨੂੰ ਬਿਨਾਂ ਗੱਲ ਤੋਂ ਵੀ ਉਹਦੇ ਵਿੱਚ ਵੀ ਉਹਨਾਂ ਨੂੰ ਦਿੱਕਤ ਹੈ ਵੀ ਕਿਉਂ ਪੜਾਅ ਲਾਉਂਦੇ ਆ, ਬਿਨਾਂ ਵੀ ਕਿਸੇ ਨੂੰ ਕੋਈ ਅਸੀਂ ਤੰਗ ਨਹੀਂ ਕਰ ਰਹੇ, ਕੁਝ ਨਹੀਂ। ਇਸ ਕਰਕੇ ਮਹਾਰਾਜ ਨੇ ਕਿਹਾ ਵੀ ਇਹ ਤੇ ਨਾਮ ਵੀ ਨਹੀਂ ਜਪਣ ਦਿੰਦੇ, ਬਾਣੀ ਵੀ ਨਹੀਂ ਪੜ੍ਹਨ ਦਿੰਦੇ, ਵੀ ਇਹਨਾਂ ਦਾ ਹੱਲ ਇੱਕੋ ਹੈ, ਤੇਗ। ਸ੍ਰੀ ਮੁਖਵਾਕ ਭਣਿਓ ਗਰੀਬ ਨਿਵਾਜ, ਸ਼ਸਤਰਨ ਕੈ ਅਧੀਨ ਹੈ ਰਾਜ। ਰਾਜ ਬਿਨਾ ਨਹਿ ਧਰਮ ਚਲੈ ਹੈ, ਧਰਮ ਬਿਨਾ ਸਭ ਦਲੈ ਮਿਲੈ ਹੈ। ਸੋ ਸ਼ਸਤਰਨ ਕੈ ਅਧੀਨ ਹੈ ਰਾਜ। ਇਸ ਕਰਕੇ ਮਹਾਰਾਜ ਨੇ ਖਾਲਸੇ ਨੂੰ ਕਿਹਾ ਵੀ ਖਾਲਸਾ ਮੇਰਾ ਹਮੇਸ਼ਾ ਤਿਆਰ ਬਰ ਤਿਆਰ ਰਵੇ, ਜੰਗੀ ਬਿਰਤੀ ਵਿੱਚ ਰਵੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਾਲਸਾ ਜੀ, ਕਿੰਨਾ ਜੰਗੀ ਪਹਿਰਾ ਹੋਏਗਾ, ਮਹਾਰਾਜ ਕਿੰਨੇ ਸੁਚੇਤ ਹੋ ਕੇ ਸੁੱਤੇ ਹੋਣਗੇ ਜਾਂ ਸੁੱਖ ਲੈ ਰਹੇ ਹੋਣਗੇ। ਉਹ ਜਦੋਂ ਪਾਪੀ ਨੇ, ਕਿਰਤ ਖਾਨ ਨੇ, ਜਦੋਂ ਮਹਾਰਾਜ ਹਜ਼ੂਰ ਸਾਹਿਬ ਨੰਦੇੜ ਸਾਹਿਬ ਦੀ ਧਰਤੀ ਤੇ ਰਾਤ ਨੂੰ ਸੁੱਖ ਲੈ ਰਹੇ ਸੀ ਤੇ ਵੀ ਮਹਾਰਾਜ ਦਾ ਮਿੱਠੇ ਹੋ ਕੇ ਉਹਨੇ ਪਹਿਲੋਂ ਆਇਆ, ਸੇਵਾ ਕਰਦਾ ਰਿਹਾ ਹੈ, ਤੇ ਔਰੰਗਜ਼ੇਬ ਦੇ ਜਾਂ ਵੀ ਲਾ ਲਓ ਵੀ ਕਿਸੇ ਦੇ ਕਹਿਣ ਤੇ ਉਹਨੇ, ਵਜ਼ੀਰ ਖਾਨ ਦੇ ਪਾਪੀ ਦੇ ਜਾਂ ਕਿਸੇ ਦੇ ਕਹਿਣ ਤੇ ਫਿਰ ਉਹਨੇ ਆਪਣਾ ਵੀ ਮਹਾਰਾਜ ਦੇ ਰਾਤ ਨੂੰ ਮਹਾਰਾਜ ਸੁੱਖ ਲੈ ਰਹੇ ਸੀ, ਵੀ ਮਹਾਰਾਜ ਨੇ ਕਿਹਾ ਵੀ ਚਲੋ ਸਾਡੀ ਸੇਵਾ ਕਰਦਾ, ਕੋਈ ਨਹੀਂ, ਸਾਡੇ ਆਸਣ ਕੋਲ ਬੈਠਾ ਰਵੇ, ਹੈਂ, ਪਰ ਉਹਨੇ ਆਪਣਾ ਪਾਪ ਕਮਾਣਾ ਹੀ ਕਮਾਣਾ ਸੀ। ਉਹਨੇ ਮਹਾਰਾਜ ਸੁੱਖ ਲੈ ਰਹੇ ਸੀ, ਉਹਨੇ ਮਹਾਰਾਜ ਦੀ ਰੀੜ੍ਹ ਦੀ ਹੱਡੀ ਵਾਲੀ ਸਾਈਡ, ਪੇਟ ਦੀ ਇੱਥੇ ਮਹਾਰਾਜ ਖੰਜਰ ਮਾਰਿਆ ਉਹਨੇ, ਜਾਂ ਕੋਈ ਜੋ ਉਹਨੇ ਕੀਤਾ ਸ਼ਸਤਰ ਨਾਲ ਵਾਰ। ਤੇ ਮਹਾਰਾਜ ਤੁਸੀਂ ਦੇਖੋ ਵੀ ਕਿੰਨੇ ਮਹਾਰਾਜ ਤਿਆਰ ਬਰ ਤਿਆਰ, ਇਹ ਬੜੀ ਸੂਖਸ਼ਮ ਗੱਲਾਂ ਨੇ ਇਹ, ਵੀ ਕਿੰਨੇ ਮਹਾਰਾਜ ਤਿਆਰ ਬਰ ਤਿਆਰ ਹੋਣਗੇ, ਕਿੰਨੀ ਜੰਗੀ ਬਿਰਤੀ 'ਚ ਸੁੱਤੇ ਹੋਣਗੇ। ਜਿਵੇਂ ਹੀ ਮਹਾਰਾਜ ਨੇ ਦੇਖਿਆ ਵੀ ਇੱਕ ਸੈਕਿੰਡ 'ਚ ਮਾਰਿਆ, ਮਹਾਰਾਜ ਨੇ ਨਾਲ ਹੀ ਖੰਜਰ ਕੱਢਿਆ ਆਪਣੇ ਕਮਰ ਕੱਸੇ 'ਚੋਂ, ਨਾਲ ਹੀ ਸ਼ਹੀਦ ਕਰਤਾ ਜਾਂ ਉਹਦਾ ਨਾਲ ਹੀ ਉਹਦਾ ਪਹਿਰਾ ਗਜਾ ਤਾ। ਸੋ ਇੱਥੇ ਪਤਾ ਲੱਗਦਾ ਹੈ ਵੀ ਇਹਨਾਂ ਮਹਾਰਾਜ ਨੇ ਪਹਿਰਾ ਦਿੱਤਾ ਵੀ ਜੇ ਸੁੱਖ ਵੀ ਲੈ ਰਹੇ ਹੋ ਤੇ ਤੁਸੀਂ ਅਲਪ ਆਹਾਰ ਵੀ ਹਨਾ, ਵੀ ਨਿੰਦਰਾ, ਬਚਨ ਵੀ ਆਂਦਾ ਵੀ ਘੱਟ ਸੋਣਾ। ਹੋਂ ਤਿਸ ਘੋਲ ਘੁਮਾਇਆ। ਸੋ ਉਹਦੇ ਵਿੱਚ ਬਚਨ ਆਂਦਾ ਭਾਈ ਗੁਰਦਾਸ ਜੀ ਦਾ ਵੀ ਜ਼ਿਆਦੀ ਨੀਂਦ ਨਹੀਂ ਸੋਣਾ, ਵੀ ਸੋਣਾ ਵੀ ਘੱਟ ਹੈ। ਸੋ ਕਿੰਨਾ ਜੰਗੀ ਪਹਿਰਾ ਹੋਏਗਾ ਮਹਾਰਾਜ ਦਾ, 1 ਸੈਕਿੰਡ ਲਾਇਆ ਮਹਾਰਾਜ ਨੇ। ਉੱਥੋਂ ਪਤਾ ਲੱਗਦਾ ਹੈ ਵੀ ਜੇ ਸੁੱਖ ਵੀ ਲੈਣਾ ਨਾ, ਇਹ ਨਹੀਂ ਵੀ ਬਿਲਕੁਲ ਕੋਈ ਸੁੱਧ ਬੁੱਧ ਹੀ ਨਹੀਂ ਹੈਗੀ, ਦਮਾਲਾ ਕਿੱਧਰ ਹੈ। ਇੱਕ ਹੋਰ ਮਹਾਂਪੁਰਸ਼ਾਂ ਤੋਂ ਦਲ ਵਿੱਚ ਬਚਨ ਸੁਣ ਰਿਹਾ ਸੀ, ਬਾਬਾ ਮੰਨਾ ਸਿੰਘ ਦੀ ਛਾਉਣੀ 'ਚ ਜਾਂ ਪਤਾ ਨਹੀਂ ਕਿਹੜੇ ਮਹਾਂਪੁਰਸ਼ਾਂ ਤੋਂ, ਬਾਬਾ ਮਸਤਾਨਾ ਸਿੰਘ ਜੀ, ਗੁਰਵਿੰਦਰ ਸਿੰਘ ਜੀ ਅਕਾਲੀ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੀ ਫੌਜ, ਘੋੜਿਆਂ ਦੇ ਜਥੇਦਾਰ ਅੰਬਾਲੇ ਦੇ ਦਲ ਪੰਥ ਤੋਂ, ਬੁੱਢੇ ਦਲ ਵੱਲੋਂ, ਉਹਨਾਂ ਵੱਲੋਂ ਬਚਨ ਸੁਣ ਰਹੇ ਸੀ। ਉਹ ਕਹਿੰਦੇ ਬਾਬਾ ਜੀ ਵੀ ਸਾਡੇ ਮਹਾਂਪੁਰਸ਼ਾਂ ਦਾਦੇ ਪੜਦਾਦੇ ਐਵੇਂ ਕੋਈ ਬਚਨ ਸੁਣਾਇਆ ਵੀ ਉਹ ਕਹਿੰਦੇ ਵੀ ਜਦੋਂ ਰਾਤ ਨੂੰ ਸੁੱਖ ਲੈਣਾ ਨਾ ਤੇ ਉਦੋਂ ਦਮਾਲਾ ਸਜਾ ਕੇ ਤਿਆਰ ਬਰ ਤਿਆਰ ਹੋ ਕੇ ਸੋਣਾ, ਇਹ ਨਹੀਂ ਦਮਾਲਾ ਵੀ ਢਿੱਲਾ ਕਰ ਲੈਣਾ। ਕਹਿੰਦੇ ਵੀ ਉਧਰੋਂ ਦੁਸ਼ਮਣ ਚੜ੍ਹ ਕੇ ਆ ਜਾਏ ਤੇ ਤੁਸੀਂ ਦਮਾਲਾ ਹੀ ਸਜਾਉਂਦੇ ਰਹਿ ਜਾਓ।
ਹੈਂ, ਤੁਸੀਂ ਬੁੰਗਾ ਕਰਦੇ ਰਹਿ ਜਾਓ, ਤੁਸੀਂ ਦਮਾਲਾ ਸਜਾਉਂਦੇ ਰਹਿ ਜਾਓ। ਕਹਿੰਦੇ ਨਹੀਂ, ਕਹਿੰਦੇ ਰਾਤ ਨੂੰ ਜਦੋਂ ਸੁੱਖ ਲੈਣਾ ਉਦੋਂ ਵੀ ਦਮਾਲਾ ਜਿਹੜਾ ਉਹ ਸਜਾ ਕੇ ਸੌਣਾ, ਇੰਨੀ ਜੰਗੀ ਬਿਰਤੀ ਦਾ ਪਹਿਰਾ। ਸੋ ਇਹ ਮਹਾਰਾਜ ਦੇ ਕੌਤਕ ਹੈ। ਸੋ ਐਵੇਂ ਮਹਾਰਾਜ ਨੇ ਫਿਰ ਹੁਕਮ ਕੀਤਾ ਵੀ ਭਾਈ ਵੀ ਜਦੋਂ ਇਹ ਨਹੀਂ ਕਰਨ ਦਿੰਦੇ ਫਿਰ ਰਾਜਸੀ ਬਿਰਤੀ ਦਾ ਪਹਿਰਾ ਕਰੋ। ਹੁਣ ਐਵੇਂ ਇਹ ਜੰਗ ਦਾ ਪ੍ਰਸੰਗ ਹੈ। ਸੋ ਭੂਮਿਕਾ ਵੀ ਕਥਾ ਦੀ ਬੰਨ੍ਹਣੀ ਪੈਂਦੀ ਹੈ, ਭੂਮਿਕਾ ਵੀ ਬੰਨ੍ਹਣੀ ਪੈਂਦੀ ਹੈ। ਕਥਾ ਕਰਨ ਦੇ ਵੀ ਨਿਯਮ ਹੁੰਦੇ ਆ ਕੁਝ, ਭੂਮਿਕਾ ਜ਼ਰੂਰ ਬੰਨ੍ਹਣੀ ਪੈਂਦੀ ਹੈ ਕਥਾ ਦੀ, ਤਾਂ ਕਿ ਖੇਡ ਬਣੇ। ਮਹਾਰਾਜ ਦੀ ਕਿਰਪਾ, ਮਹਾਰਾਜ ਆਪੇ ਹੀ ਸਾਰੀ ਸੇਵਾ ਲੈਂਦੇ ਆ, ਆਪੇ ਹੀ ਕਥਾ ਕਰਾਉਂਦੇ ਆ। ਸੋ ਐਵੇਂ ਖਾਲਸਾ ਜੀ ਆਪਣਾ ਬਾਬਾ ਜ਼ੋਰਾਵਰ ਸਿੰਘ ਜੀ ਦਾ ਮਹਾਰਾਜ ਦਾ ਇਤਿਹਾਸ ਚੱਲ ਰਿਹਾ। ਹੁਣ ਮਹਾਰਾਜ ਜੰਗ ਆਰੰਭ ਹੋਏਗਾ ਤੇ ਮਹਾਰਾਜ ਬਾਬਾ ਅਜੀਤ ਸਿੰਘ ਜੀ ਨੂੰ ਕਿਹਾ ਵੀ ਪੁੱਤਰ ਵੀ ਪਤਾ ਲੱਗੇ ਪੂਰੇ ਸੰਸਾਰ ਨੂੰ ਵੀ ਸਾਡੇ ਸਾਹਿਬਜ਼ਾਦੇ ਨੇ ਸ਼ਹੀਦੀ ਪਾਈ ਹੈ। ਸੋ ਪੂਰੇ ਜੰਗ ਦੇ ਵਿੱਚ ਹਜ਼ਾਰਾਂ ਜਿਹੜੇ ਪਾਪੀ ਹੈ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਹਜ਼ਾਰਾਂ, 1-2 ਲੱਖ ਉਹਨਾਂ ਨੂੰ ਸ਼ਹੀਦ ਕੀਤਾ ਸੀ, ਹਜ਼ਾਰਾਂ ਪਾਪੀਆਂ ਨੂੰ। ਇੰਨਾ ਜੰਗੀ ਪਹਿਰਾ ਸੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ, ਕੋਈ ਗੱਤਕੇ ਦੇ ਬੜੇ ਧਨੀ ਸਨ। ਔਰ ਜਿਹੜਾ ਮੈਂ ਬਚਨ ਕਰ ਰਿਹਾ ਸੀ ਵੀ ਸ਼ੁਰੂ ਤੋਂ ਜਦੋਂ ਦਾ ਉਹਨਾਂ ਦਾ ਪ੍ਰਕਾਸ਼ ਹੋਇਆ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੌਂਟਾ ਸਾਹਿਬ ਦੀ ਧਰਤੀ ਤੇ ਜਾਪ ਸਾਹਿਬ ਦੀ ਬਾਣੀ 1666 ਈਸਵੀ ਦੇ ਵਿੱਚ, ਜਿਹੜੇ ਮੈਂ ਚਾਰ ਤਖਤਾਂ ਦੀ ਵੀ ਗੱਲ ਕਰ ਰਿਹਾ ਸੀ, ਐਵੇਂ ਹਜ਼ੂਰ ਸਾਹਿਬ ਤੇ ਪੰਜਵਾਂ ਤਖਤ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਪੰਜਵਾਂ ਤਖਤ 96 ਕਰੋੜੀ ਚੱਲਦਾ ਵੀਰ ਚੱਕਰਵਰਤੀ ਪੰਜਾਬ ਵਿਸ਼ਵ ਭਾਰਤ ਨਿਹੰਗ ਸਿੰਘਾਂ। ਸੋ ਐਵੇਂ ਮਹਾਰਾਜ ਦੇ ਪੰਜ ਤਖਤ ਹੈ। ਅੱਜ ਇਹ ਕਮੇਟੀਆਂ 1925 ਤੋਂ ਬਾਅਦ ਦਮਦਮਾ ਸਾਹਿਬ ਨੂੰ ਚਲੋ ਤਖਤ ਕਹਿੰਦੀਆਂ, ਤਖਤ ਸ਼੍ਰੋਮਣੀ, ਪੰਜਵਾਂ ਤਖਤ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹੈ। ਇਹਦੇ ਕਮੇਟੀਆਂ ਦੀ ਬਣਾਈ ਹੋਈ ਆਪਣੀ ਮਰਿਆਦਾ ਹੈ। ਜਿਹੜੀ ਪੰਥ ਦੀ ਮਰਿਆਦਾ ਜਿਹੜੀ 1708 ਤੋਂ ਬਾਅਦ ਚੱਲੀ ਆ ਰਹੀ ਹੈ, ਬੁੱਢਾ ਦਲ ਹੀ ਹੈ ਪੰਜਵਾਂ ਤਖਤ। ਇਹਨਾਂ ਨੇ ਸਾਰੀ ਸੰਗਤ ਨੂੰ ਵੀ ਗੁੰਮਰਾਹ ਕੀਤਾ ਪਿਆ। ਹੁਣ ਆਮ ਸਿੱਖ ਦਮਦਮਾ ਸਾਹਿਬ ਨੂੰ ਪੰਜਵਾਂ ਤਖਤ ਮੰਨੀ ਜਾਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਜੇ ਪੰਜਵੇਂ ਤਖਤ ਦੇ ਦਰਸ਼ਨ ਕਰਨੇ ਆ, ਪੰਜ ਤਖਤ ਹੈ, ਤੇ ਫਿਰ ਬੁੱਢੇ ਦਲ 'ਚ ਜਾਓ। ਚੱਕਰਵਰਤੀ ਇੱਥੇ ਹੁਣ ਸਿੰਘ ਸਾਹਿਬ ਮਹਾਂਪੁਰਸ਼ 96 ਕਰੋੜੀ ਪੰਥ ਪਾਤਸ਼ਾਹ ਬਾਬਾ ਮਾਨ ਸਿੰਘ ਜੀ ਮਹਾਂਪੁਰਸ਼, ਉਹਨਾਂ ਦੀ ਅਗਵਾਈ ਅਧੀਨ ਸਿੰਘ ਸਾਹਿਬ ਗਿਆਨੀ ਸ਼ਮਸ਼ੇਰ ਸਿੰਘ ਜੀ ਦਲ ਤੋਰ ਰਿਹਾ। ਜੇ ਪੰਜਵੇਂ ਤਖਤ ਦੇ ਦਰਸ਼ਨ ਕਰਨੇ ਆ ਨਾ, ਫਿਰ ਦਲ 'ਚ ਜਾਣਾ ਪੈਣਾ, ਐਵੇਂ ਨਹੀਂ ਤਖਤ ਦੇ ਦਰਸ਼ਨ ਹੋਣੇ। ਤੇ ਦਲ ਵਿੱਚ ਜਾ ਕੇ ਕੱਚਾ ਬਿੱਲਾ ਵੀ ਨਹੀਂ ਜਾ ਸਕਦਾ ਉੱਥੇ, ਫਿਰ ਤਿਆਰ ਬਰ ਤਿਆਰ ਵੀ ਰਹਿਣਾ ਤਖਤ ਦੇ ਵਿੱਚ। ਜਿਵੇਂ ਹਜ਼ੂਰ ਸਾਹਿਬ ਜੇ ਦਰਸ਼ਨ ਕਰਨੇ ਆ ਤੇ ਉੱਥੇ ਤਿਆਰ ਬਰ ਤਿਆਰ ਰਹਿਣਾ ਪੈਣਾ। ਵੀ ਜਦੋਂ ਗਾਗਰ ਲੈਣ ਜਾਂਦੇ ਆ, ਅੰਮ੍ਰਿਤ ਵੇਲੇ ਉੱਠਣਾ ਪੈਣਾ, ਇਹ ਨਹੀਂ ਵੀ ਢਿੱਲੇ ਜਿਹੇ ਪੈਰ ਨਾਲ ਸੁੱਤੇ, ਫਿਰ ਜਾਣ ਦਾ ਫਾਇਦਾ ਕੀ ਹੈ ਤੁਹਾਡਾ? ਸੋ ਪੰਜਵਾਂ ਤਖਤ ਖਾਲਸਾ ਜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਹੈ। ਸੋ ਇਸ ਕਰਕੇ ਆਪਣਾ ਹੁਣ ਮਹਾਰਾਜ ਨੇ ਕਿਹਾ ਵੀ ਪਤਾ ਲੱਗੇ ਵੀ ਸਾਡੇ ਸਾਹਿਬਜ਼ਾਦੇ ਨੇ ਸ਼ਹੀਦੀ ਪਾਈ ਹੈ। ਹੁਣ ਉਸ ਤੋਂ ਬਾਅਦ ਦੂਜਾ ਜਿਹੜਾ ਮਹਾਰਾਜ ਦਾ ਗੁਰੂ ਅੰਸ਼ ਹਨ, ਦੂਜੇ ਸਾਹਿਬਜ਼ਾਦੇ ਹਨ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਮਾਫ ਕਰਿਓ ਨਾਮ ਗਲਤ, ਤੀਜੇ ਸਾਹਿਬਜ਼ਾਦੇ ਦਾ ਉਚਾਰਨ ਹੋ ਗਿਆ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੂਜੇ ਸਾਹਿਬਜ਼ਾਦੇ ਮਹਾਰਾਜ ਦੇ। ਹੁਣ ਉਹਨਾਂ ਨੇ ਮਹਾਰਾਜ ਨੂੰ ਅਰਦਾਸ ਕਰਨ ਲੱਗੇ ਆ, ਥਾਪੜਾ ਲੈਣ ਲੱਗੇ ਆ।
ਜਿਵੇਂ ਰਾਵਣ ਨੇ ਮੇਘਨਾਥ ਨੂੰ ਭੇਜਿਆ, ਕੁੰਭਕਰਨ ਨੂੰ ਥਾਪੜਾ ਦੇ ਕੇ ਭੇਜਿਆ, ਇੱਕ ਉਹਦਾ ਹੋਰ ਭਰਾ ਸੀ ਉਹਨੂੰ ਭੇਜਿਆ ਵੀ ਜਾ ਕੇ ਜੰਗ ਲੜ, ਤਿਆਰ ਹੋ, ਬਿਲਕੁਲ ਪਤਾ ਲੱਗੇ ਰਾਵਣ ਦੇ ਭਰਾ ਆਏ ਆ। 1 ਲੱਖ ਪੂਤ, 1.25 ਲੱਖ ਨਾਤੀ, ਤੇ ਰਾਵਣ ਘਰ ਦੀਆ ਨਾ ਬਾਤੀ। ਅੱਜ ਜੇ ਰਾਵਣ ਦੀ ਪੂਜਾ ਹੁੰਦੀ ਹੈ, ਜਿਹੜਾ ਤੁਸੀਂ ਇਹ ਸ਼ਲੋਕ ਜਿਹਾ ਵੀ ਇੱਕ ਆਂਦਾ ਰਾਵਣ ਦਾ, ਉਹ ਰਾਵਣ ਦਾ ਉਚਾਰਨ ਕੀਤਾ ਹੈ, ਜਲਾ ਥਲੀ ਤਵਚ ਉਹ ਆਂਦਾ ਉਹਦਾ। ਸੋ ਰਾਵਣ ਵੀ ਬੜਾ ਜੂਝਨ ਕਾਮੈ ਛਤਰਿਨ ਕੋ, ਬਾਹਮਣ ਕੋ ਨਹਿ ਧਰਮ ਵਿਚਾਰੈ। ਅਗਲੇ ਨੇ ਸਾਰੀ ਆਪਣੀ ਕੁੱਲ ਦਾ ਨਾਸ਼ ਕਰਾ ਲਿਆ, ਪਰ ਮੱਥੇ ਨਹੀਂ ਟੇਕੇ। ਜੂਝਦੇ ਹੋਏ ਸ਼ਹੀਦੀ ਪਾਈ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਭਾਵੇਂ ਉਹਦਾ ਮਾਤਾ ਸੀਤਾ ਦਾ ਹਰਨ ਕਰਨਾ ਬਹੁਤ ਵੱਡਾ ਉਹਦਾ ਇੱਕ ਕਰੈਕਟਰ ਦਾ ਮਾੜਾ ਕਰਮ ਸੀ, ਜਿਹਨੇ ਉਹਦਾ ਤਬਾਹੀ ਕਰਾਈ, ਪਰ ਜਿਹੜੀ ਉਹਦੀ ਚੰਗੀ ਗੱਲ ਹੈ, ਪੋਜ਼ਿਟਿਵ ਪੁਆਇੰਟ ਹੈ ਵੀ ਜੂਝਦੇ ਹੋਏ ਜੰਗ ਵਿੱਚ ਸ਼ਹੀਦੀ ਪਾਈ ਹੈ, ਆਖਰੀ ਸਾਹ ਤੱਕ ਜੂਝਦਾ ਰਿਹਾ, ਉਹ ਵੀ ਸ਼ਲਾਘਾ ਕਰਨਯੋਗ ਹੈ। ਅੱਜ ਵੀ ਸ਼੍ਰੀਲੰਕਾ ਵਿੱਚ ਜਾਂ ਕਈ ਥਾਵਾਂ ਤੇ ਰਾਵਣ ਦੀ ਪੂਜਾ ਹੁੰਦੀ ਹੈ। ਸੋ ਉਹਦੀ ਸੂਰਬੀਰਤਾ ਕਰਕੇ ਅੱਜ ਵੀ ਉਹ ਜਾਣਿਆ ਜਾਂਦਾ ਵੀ ਇੰਨਾ ਤਕੜਾ ਬਲੀ ਸੀ ਉਹ। ਕਾਲ ਨੂੰ ਆਪਣੀ ਮੰਜੀ ਦੇ ਪਾਵੇ ਨਾਲ ਉਹਨੇ ਬੰਨ੍ਹਿਆ ਹੋਇਆ ਸੀ। ਸੋ ਇੰਨਾ ਤਕੜਾ ਸੀ। ਸੋ ਖੈਰ, ਐਵੇਂ ਫਿਰ ਹੁਣ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਮਹਾਰਾਜ ਤੋਂ ਆਗਿਆ ਲੈਣ ਲੱਗੇ ਆ ਵੀ ਮਹਾਰਾਜ ਜੀ, ਹੁਣ ਸਾਨੂੰ ਤੁਸੀਂ ਆਗਿਆ ਦਿਓ, ਹੁਕਮ ਬਖਸ਼ੋ, ਕਿਰਪਾ ਕਰੋ ਸਤਿਗੁਰੂ ਜੀ, ਵੀ ਜੇ ਤੁਸੀਂ ਥਾਪੜਾ ਦਿਓਗੇ ਤੇ ਫਿਰ ਮੈਂ ਜੰਗ ਦੇ ਵਿੱਚ ਸ਼ਹੀਦੀ ਚੜ੍ਹਦੀ ਕਲਾ ਵਿੱਚ ਪਾਵਾਂਗਾ। ਇਹ ਵੀ ਇੱਕ ਸਿੱਖਿਆ ਲੈਣੀ ਚਾਹੀਦੀ ਹੈ ਵੀ ਗੁਰੂ ਦੀ ਬਖਸ਼ਿਸ਼ ਨੂੰ ਖਾਲਸਾ ਹਰ ਥਾਂ ਤੇ ਪਹਿਲੋਂ ਰੱਖਦਾ ਹੈ, ਆਸ਼ੀਰਵਾਦ ਨੂੰ ਪਹਿਲੋਂ ਰੱਖਦਾ ਹੈ। ਇਹ ਨਹੀਂ ਵੀ ਆਪ ਉਧਰੇ ਹੋ ਕੇ ਜਾਣਾ। ਤੇ ਕੋਈ ਵੀ ਜੇ ਮਹੱਲਾ ਚੜ੍ਹਦਾ ਹੈ ਤੇ ਉਹ ਝਟੰਗਾ ਹੋ ਕੇ ਪੂਰੀ ਅਰਦਾਸ ਕਰਕੇ, ਚੰਡੀ ਦੀ ਵਾਰੀ ਦੀ ਬਾਣੀ ਦੀ ਜਾਪ ਕਰਕੇ ਫਿਰ ਮਹੱਲਾ ਚੜ੍ਹਦਾ ਹੈ। ਵੀ ਸ਼ਹੀਦ ਸਿੰਘਾਂ ਦਾ ਤਾਂ ਹੀ ਪਹਿਰਾ ਲੱਗਦਾ ਹੈ। ਜੇ ਕੋਈ ਸਿੱਧਾ ਹੀ ਮਹੱਲਾ ਚੜ੍ਹ ਜਾਵੇ, ਖੇਡ ਨਹੀਂ ਬਣਦੀ ਫਿਰ। ਐਵੇਂ ਖਾਲਸਾ ਜੀ, ਹੁਣ ਬਾਬਾ ਜ਼ੋਰਾਵਰ ਸਿੰਘ ਜੀ ਦਾ ਪ੍ਰਸੰਗ ਆਰੰਭ ਹੋਣ ਜਾ ਰਿਹਾ ਹੈ। ਆਪ ਸਾਰੀ ਸੰਗਤ ਮਨ ਬਿਰਤੀਆਂ ਇਕਾਗਰ ਕਰੋ, ਰਸਨਾ ਪਵਿੱਤਰ ਕਰੋ, ਆਪਾਂ ਮਹਾਰਾਜ ਜਸ ਪ੍ਰਸੰਗ ਸ਼ਰਵਣ ਕਰੀਏ। ਹਾਜ਼ਰੀ ਲਵਾਓ, ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਸੰਗਤ ਜੀ, ਆਪਣੀ ਸੁਰਤ ਨੂੰ ਹੁਣ ਆਪ ਜੀ ਚਮਕੌਰ ਸਾਹਿਬ ਦੀ ਗੜ੍ਹੀ ਉੱਤੇ ਮਹਾਰਾਜ ਲੈ ਕੇ ਜਾਓ। ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਆਪਣੀ ਸੁਰਤ ਨੂੰ ਲੈ ਕੇ ਜਾਓ। ਮਨ ਕਰ ਸੁਰਤ, ਸੁਰਤ ਕਰ ਪੈਂਡਾ, ਗਿਆਨ ਗੋਨ ਕਰ ਡਾਰੀ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਆਪਣੀ ਸੁਰਤ ਨੂੰ, ਸਰੀਰ ਕਰਕੇ ਇੱਥੇ ਬੈਠੇ ਆ, ਸੁਰਤ ਕਰਕੇ ਮਹਾਰਾਜ ਤਰਸ ਕਰਕੇ ਲਾਜ ਰੱਖ ਕੇ ਕਿਣਕਾ ਮਾਤਰ ਕੋਈ ਰਸ ਬਖਸ਼ਣ, ਕੋਈ ਖੇਡ ਬਣਾਉਣ ਸਾਡੀ ਵੀ ਪਾਪੀਆਂ ਦੀ, ਤੇ ਉੱਥੇ ਲੈ ਕੇ ਜਾਈਏ। ਬਾਬਾ ਜ਼ੋਰਾਵਰ ਸਿੰਘ ਜੀ, ਹੁਣ ਤੁਸੀਂ ਸਪੋਜ਼ ਕਰੋ, ਇਹਨੂੰ ਫੀਲ ਕਰੋ, ਮਹਿਸੂਸ ਕਰੋ ਇਸ ਨੂੰ ਵੀ ਮਹਾਰਾਜ ਚਮਕੌਰ ਸਾਹਿਬ ਦੀ ਗੜ੍ਹੀ ਦੇ ਉੱਤੇ ਆਸਣ ਲਾ ਕੇ ਬੈਠੇ ਆ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਤਿਆਰ ਬਰ ਤਿਆਰ ਹੋ ਕੇ, ਕਿਰਪਾਨਾਂ ਪਾ ਕੇ, ਢਾਲਾਂ ਪਾ ਕੇ, ਖੰਡੇ ਲੈ ਕੇ, ਤੀਰਾਂ ਦਾ ਭੱਥਾ ਪਿੱਛੇ ਭਰਿਆ ਹੋਇਆ, ਤੀਰ ਕਮਾਨ ਜੰਗੀ ਪੂਰਾ ਲੈ ਕੇ, ਖੰਜਰ ਲੈ ਕੇ, ਪੂਰੇ ਕਮਰ ਕੱਸੇ ਵਿੱਚ ਜਿੰਨੇ ਸ਼ਸਤਰ ਹੈ, ਦਮਾਲੇ ਵਿੱਚ ਜਿੰਨੇ ਸ਼ਸਤਰ ਹੈ, ਉਹ ਸਾਰੇ ਤਿਆਰ ਬਰ ਤਿਆਰ ਕਰਕੇ, ਉਹ ਸ਼ਸਤਰ ਵੀ ਪੂਰੀ ਚੜ੍ਹਦੀ ਕਲਾ ਵਾਲੇ। ਅੱਜ ਕੱਲ੍ਹ ਸਿੰਘਾਂ ਦੀਆਂ ਫੌਜਾਂ, ਚਲੋ ਦਾਸ ਦਾ ਵੀ ਹੁਣ ਜੇ ਸਾਡਾ ਚਲੋ ਪਹਿਰਾ ਥੋੜਾ ਦੂਜਾ ਵਾ ਗਿਆਨੀ ਸਿੰਘਾਂ ਵਾਲਾ, ਪਰ ਜੇ ਉਂਝ ਦਲ ਵਿੱਚ ਜਾਣਾ ਜਾਂ ਕਿਤੇ ਹੋਰ ਫੌਜਾਂ 'ਚ ਜਾਣਾ, ਤੇ ਫਿਰ ਫੌਜਾਂ ਕਹਿੰਦੀਆਂ ਬਾਬਾ ਜੀ ਵੀ ਸ਼ਸਤਰ ਵਧੀਆ ਰੱਖੋ। ਮਹਾਰਾਜ ਕਿਰਪਾ ਕਰੇ, ਸੋ ਆਪਣਾ ਮਹਾਰਾਜ ਚੜ੍ਹਦੀ ਕਲਾ ਰੱਖੇ। ਸੋ ਖਾਲਸਾ ਜੀ, ਐਵੇਂ ਜਿਹੜਾ ਪਹਿਰਾ ਵਾ ਪੂਰਾ ਤਿਆਰ ਬਰ ਤਿਆਰ ਹੋਏ ਬਾਬਾ ਜ਼ੋਰਾਵਰ ਸਿੰਘ ਜੀ, ਤਿਆਰ ਬਰ ਤਿਆਰ ਹੋ ਕੇ ਤੇ ਸੱਚੇ ਪਾਤਸ਼ਾਹ ਜੀ ਆਸਣ ਤੇ ਬੈਠੇ, ਮਹਾਰਾਜ ਦੇ ਕੋਲ ਗਏ ਹੁਣ ਆਗਿਆ ਲੈਣ ਵਾਸਤੇ। ਮਹਾਰਾਜ ਜੀ, ਮੈਨੂੰ ਥਾਪੜਾ ਬਖਸ਼ੋ, ਮੈਨੂੰ ਆਸ਼ੀਰਵਾਦ ਦਿਓ ਤੁਸੀਂ, ਤਾਂ ਕਿ ਮੈਂ ਜੂਝਦੇ ਹੋਏ ਜੰਗ ਦੇ ਵਿੱਚ ਸ਼ਹੀਦੀ ਪਾਵਾਂ। ਸੰਗਤ ਜੀ, ਭਾਈ ਸੰਤੋਖ ਸਿੰਘ ਜੀ ਮਹਾਂਪੁਰਸ਼, ਬ੍ਰਹਮ ਗਿਆਨੀ ਮਹਾਂਪੁਰਸ਼, 80 ਵਾਰ, ਪਤਾ ਨਹੀਂ 82 ਵਾਰ, ਕਿੰਨੀ ਵਾਰ, ਥੋੜਾ ਜਿਹਾ ਵਿਸਰ ਗਿਆ, ਬਾਬਾ ਹਰਨਾਮ ਸਿੰਘ ਜੀ ਮਹਾਂਪੁਰਸ਼ਾਂ ਨੇ ਦੱਸਿਆ ਸੀ ਕਥਾ 'ਚ ਵੀ ਕਿੰਨੀ ਵਾਰ ਦਰਸ਼ਨ ਹੋਏ ਸਰ, 82 ਵਾਰ, 80 ਵਾਰ। ਭਾਈ ਸੰਤੋਖ ਸਿੰਘ ਜੀ ਨੂੰ 80 ਜਾਂ 82 ਵਾਰ, ਥੋੜਾ ਵਿਸਰ ਗਿਆ, ਪਰ ਇੰਨੀ ਵਾਰ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਹੋਏ ਸੀ। ਦੇਖੋ, ਇਹ ਕਲਮ ਨੂੰ ਲਿਖਣਾ, ਹਾਂ ਵੀ ਆਪਾਂ ਹਲੇ ਇਹਦੀ ਮਹਾਰਾਜ ਕਥਾ ਕਰਾ ਰਹੇ ਹਾਂ, ਬਚਨ ਹੋ ਰਿਹਾ ਤੇ ਕਿੰਨਾ ਬੀਰ ਰਸ ਅੰਦਰੋਂ ਪੈਦਾ ਹੁੰਦਾ ਹੈ, ਉਤਸ਼ਾਹ ਪੈਦਾ ਹੁੰਦਾ ਹੈ ਵੀ ਹਨਾ, ਅਵਰ ਬਾਸਨਾ ਨਾਹਿ ਪ੍ਰਭ ਧਰਮ ਜੁੱਧ ਕੈ ਚਾਏ, ਵੀ ਅਸੀਂ ਵੀ ਧਰਮ ਦੇ ਵਾਸਤੇ ਜੰਗ ਲੜੀਏ। ਜਿਹੜੇ ਸਾਡੀ ਪੰਥ ਦੀ ਮਰਿਆਦਾ ਨੂੰ, ਸਾਡੀ ਬਾਣੀ ਤੇ ਸ਼ੰਕਾ ਕਰਦੇ ਆ, ਸ੍ਰੀ ਸਰਬਲੋਹ ਦਰਬਾਰ ਸਾਹਿਬ ਤੇ ਸ੍ਰੀ ਦਸਮ ਦਰਬਾਰ ਸਾਹਿਬ ਦੇ ਉੱਤੇ ਸ਼ੰਕਾ ਕਰਦੇ ਆ, ਸਾਡੇ ਪੰਥ ਦੀ ਮਰਿਆਦਾ ਉੱਤੇ ਬੋਲਦੇ ਆ, ਜਾਂ ਸਾਨੂੰ ਪ੍ਰਚਾਰ ਨਹੀਂ ਕਰਨ ਦਿੰਦੇ ਹੈਂ, ਜਾਂ ਜਿਹੜੇ ਟੋਂਟ ਹੈ ਵੀ ਜਾ ਕੇ ਦਲਾਂ ਪੰਥਾਂ ਦੇ ਸਿੰਘਾਂ ਦੀ ਸੂਹ ਦੇ ਦੇਣੀ ਹੈਂ, ਇਹੋ ਜਿਹੇ ਪਾਪੀਆਂ ਦਾ ਇਹੋ ਜਿਹੀ ਕਥਾ।